ਸੰਸਾਰ ਦਾ ਭਲਾ ਕਰਦਿਆਂ ਕਰਦਿਆਂ ਅੱਜ ਗੁਰੂ ਨਾਨਕ ਪਾਤਸ਼ਾਹ ਜੀ ਬਗਦਾਦ ਦੀ ਧਰਤੀ ਤੇ ਪਹੁੰਚਦੇ ਨੇ। ਹੁਣ ਦਰਸ਼ਨ ਕਰੀਏ ਬਗਦਾਦ ਦੇ। ਸੰਸਾਰ ਨੂੰ ਤਾਰਦਿਆਂ ਤਾਰਦਿਆਂ, ਸੰਸਾਰ ਦਾ ਭਲਾ ਕਰਦਿਆਂ ਕਰਦਿਆਂ ਜਿਸ ਵੇਲੇ ਮੇਰੇ ਬਾਬਾ ਜੀ ਗੁਰੂ ਨਾਨਕ ਜੀ ਬਗਦਾਦ ਦੀ ਧਰਤੀ ਤੇ ਪਹੁੰਚੇ ਨਾ, ਅੰਮ੍ਰਿਤ ਵੇਲੇ ਦਾ ਸਮਾਂ ਹੋ ਚੁੱਕਿਆ ਹੈ। ਇਧਰੋਂ ਨਮਾਜ਼ ਦਾ ਸਮਾਂ ਹੈ ਗੁਰਮੁਖੋ। ਬਗਦਾਦ ਦੇ ਵਿੱਚ ਇੱਕ ਪਾਬੰਦੀ ਸੀ, ਬਗਦਾਦ ਦੇ ਵਿੱਚ ਕੋਈ ਸੰਗੀਤ ਨਹੀਂ ਗਾ ਸਕਦਾ ਸੀ, ਉੱਥੇ ਕਾਨੂੰਨ ਬਣਿਆ ਸੀ। ਕੋਈ ਰਾਗ ਨਾਦ ਨਹੀਂ ਗੁਰਮੁਖੋ ਗਾ ਸਕਦਾ ਸੀ। ਰਾਗਾਂ ਤੇ ਸੰਗੀਤ ਤੇ ਪਾਬੰਦੀ ਸੀ। ਨਮਾਜ਼ ਦਾ ਇਧਰੋਂ ਸਮਾਂ ਹੁੰਦਾ ਹੈ ਤੇ ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ, ਮਰਦਾਨਿਆ ਰਬਾਬ ਛੇੜ, ਸਿਫਤ ਖੁਦਾਈ ਦੀ ਕਰੀਏ। ਭਾਵ ਭਾਈ ਮਰਦਾਨਾ ਜੀ ਰਬਾਬ ਵਜਾਓ, ਉਸ ਪਰਮੇਸ਼ਰ ਵਾਹਿਗੁਰੂ ਦੀ ਸਿਫਤ ਕਰੀਏ। ਇਧਰੋਂ ਭਾਈ ਮਰਦਾਨਾ ਜੀ ਰਬਾਬ ਛੇੜਦੇ ਨੇ। ਇੱਕ ਗੁਰਮੁਖੋ ਭਰਵੀਂ ਆਵਾਜ਼ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਪਤਾ ਕੀ ਬੋਲੇ? ਕਹਿੰਦੇ ਇੱਕ ਓੰਕਾਰ ਸਤਿਨਾਮ। ਬੋਲੋ, ਇੱਕ ਓੰਕਾਰ ਸਤਿਨਾਮ, ਇੱਕ ਓੰਕਾਰ ਸਤਿਨਾਮ, ਇੱਕ ਓੰਕਾਰ ਸਤਿਨਾਮ, ਇੱਕ ਓੰਕਾਰ ਸਤਿਨਾਮ। ਜਦੋਂ ਗੁਰੂ ਨਾਨਕ ਪਾਤਸ਼ਾਹ ਨੇ ਕੀਰਤਨ ਦੀ ਆਰੰਭਤਾ ਕੀਤੀ ਨਾ, ਉੱਥੋਂ ਦੇ ਲੋਕ ਭੱਜੇ ਭੱਜੇ, ਜੋ ਬਗਦਾਦ ਦਾ ਵੱਡਾ ਪੀਰ ਹੈ, ਫਕੀਰ ਹੈ, ਇਤਿਹਾਸ 'ਚ ਉਹਦਾ ਨਾਮ ਆਇਆ ਅਬਦੁਲ ਕਾਦਰ, ਕਈਆਂ ਲਿਖਿਆ ਸ਼ਾਹ ਬਲੋਚਾ, ਪਰ ਇਹਦਾ ਪ੍ਰਚਲਿਤ ਨਾਮ ਹੈ ਪੀਰ ਦਸਤਗੀਰ। ਇਹ ਦਸਤਗੀਰ ਗੁਰਮੁਖੋ ਉਹ ਗੱਦੀ ਦਾ ਨਾਮ ਸੀ ਗੁਰਮੁਖੋ। ਪੀਰ ਦਸਤਗੀਰ ਕੋਲ ਭੱਜੇ ਭੱਜੇ ਗਏ ਲੋਕ, ਕਾਜੀ ਹੋਰ ਛੋਟੇ ਤੇ ਪੀਰ ਥੱਲੇ ਸਨ ਗੁਰਮੁਖੋ। ਬਗਦਾਦ ਦੇ ਲੋਕ ਕਹਿੰਦੇ, ਪੀਰ ਦਸਤਗੀਰ ਜੀ, ਪਤਾ ਨਹੀਂ ਕਿਹੜਾ ਆਇਆ ਜੇ, ਤੁਸੀਂ ਸੰਗੀਤ ਦੀ ਮਨਾਹੀ ਕੀਤੀ ਹੋਈ ਹੈ, ਰਾਗਾਂ ਦੀ ਮਨਾਹੀ ਕੀਤੀ ਹੋਈ ਹੈ, ਉਹ ਰਾਗ ਵੀ ਗਾਉਂਦਾ ਪਿਆ ਜੇ ਤੇ ਸੰਗੀਤ ਵੀ ਗਾਉਂਦਾ ਪਿਆ ਜੇ।
ਇਧਰੋਂ ਪੀਰ ਦਸਤਗੀਰ ਆਪਣੇ ਚੇਲਿਆਂ ਦੇ ਨਾਲ ਬਗਦਾਦ ਦੇ ਲੋਕਾਂ ਦੇ ਨਾਲ ਤੁਰ ਪੈਂਦਾ ਹੈ ਤੇ ਬਗਦਾਦ ਦੇ ਲੋਕਾਂ ਨੂੰ ਕਹਿੰਦਾ, ਹੱਥ 'ਚ ਪੱਥਰ ਫੜ ਲਓ, ਜਦੋਂ ਮੈਂ ਇਸ਼ਾਰਾ ਕਰਾਂਗਾ ਨਾ, ਉਹਨੂੰ ਪੱਥਰ ਮਾਰਨੇ ਸ਼ੁਰੂ ਕਰ ਦਿਓ, ਪੱਥਰ ਮਾਰ ਮਾਰ ਕੇ ਅਸੀਂ ਉਹਨੂੰ ਮਾਰ ਦੇਣਾ ਹੈ। ਪਰ ਉਹ ਕਿਆ ਜਾਣੇ ਕਿਆ ਜਾਣੇ, ਉਹ ਭਲਿਆ, ਜਿਹਨੂੰ ਤੂੰ ਮਾਰਨ ਵਾਸਤੇ ਤੁਰਿਆ ਨਾ, ਉਹ ਤਾਂ ਮੋਇਆਂ 'ਚ ਜਾਨ ਪਾਉਣ ਵਾਲਾ ਹੈ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਉਹ ਤਾਂ ਮੋਇਆਂ ਨੂੰ ਜੀਵਨ ਦੇਣ ਵਾਲਾ ਹੈ। ਸਤਸੰਗੀਓ, ਪੀਰ ਦਸਤਗੀਰ ਅੱਗੇ ਅੱਗੇ, ਪਿੱਛੇ ਹੋਰ ਇਹਦੇ ਪੀਰ ਕਾਜੀ, ਬਗਦਾਦ ਦੇ ਲੋਕ ਹੱਥਾਂ 'ਚ ਪੱਥਰ ਫੜੇ ਹੋਏ ਨੇ। ਉਸ ਜਗ੍ਹਾ ਤੇ ਪਹੁੰਚਦੇ ਨੇ ਜਿੱਥੇ ਗੁਰੂ ਨਾਨਕ ਪਾਤਸ਼ਾਹ ਕੀਰਤਨ ਕਰਦੇ ਹੁੰਦੇ ਨੇ ਤੇ ਆਖਣ ਲੱਗੇ ਆ ਕੇ, ਤੁਸੀਂ ਕੌਣ ਹੋ? ਭਾਈ ਮਰਦਾਨਾ ਜੀ ਕਹਿੰਦੇ, ਇਹ ਗੁਰੂ ਨਾਨਕ ਜੀ ਨੇ। ਕਹਿੰਦੇ, ਤੁਹਾਨੂੰ ਪਤਾ ਨਹੀਂ ਇੱਥੇ ਰਾਗ ਨਾਦ ਗਾਉਣਾ ਮਨਾ ਹੈ? ਜਿਹੜਾ ਕੋਈ ਰਾਗ ਪੜ੍ਹਦਾ ਹੈ ਉਹਨੂੰ ਸੰਗਸਾਰ ਕੀਤਾ ਜਾਂਦਾ ਹੈ, ਪਾ ਪੱਥਰ ਮਾਰ ਮਾਰ ਕੇ ਉਹਨੂੰ ਮਾਰ ਦਿੱਤਾ ਜਾਂਦਾ ਹੈ। ਕਾਨੂੰਨ ਬਣਾਇਆ ਸੀ ਇੱਥੋਂ ਦਾ। ਤੇ ਗੁਰੂ ਨਾਨਕ ਪਾਤਸ਼ਾਹ ਬੜੇ ਸਹਿਜ ਵਿੱਚ ਆਖਣ ਲੱਗੇ, ਜਦੋਂ ਆਖਿਆ ਨਾ ਤੁਹਾਨੂੰ ਪਤਾ ਨਹੀਂ ਇੱਥੇ ਰਾਗ ਨਾਦ ਮਨਾ ਹੈ, ਸੰਗੀਤ ਗਾਉਣਾ ਮਨਾ ਹੈ, ਤੇ ਗੁਰੂ ਨਾਨਕ ਪਾਤਸ਼ਾਹ ਪਤਾ ਕੀ ਕਹਿੰਦੇ? ਕਹਿੰਦੇ, ਉਹ ਭਲਿਓ, ਰਾਗ ਨਾਦ ਗਾਉਣਾ ਕਿਉਂ ਮਨਾ ਹੈ, ਸੰਗੀਤ ਗਾਉਣਾ ਕਿਉਂ ਮਨਾ ਹੈ? ਕਹਿੰਦੇ, ਰਾਗ ਨਾਦ ਸ਼ੈਤਾਨ ਨੂੰ ਪੈਦਾ ਕਰਦੇ ਨੇ। ਤੇ ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ, ਰਾਗ ਨਾਦ ਸ਼ੈਤਾਨ ਨੂੰ ਪੈਦਾ ਨਹੀਂ ਕਰਦੇ। ਜੇ ਰਾਗ ਨਾਦ ਵਿੱਚ ਉਸ ਪ੍ਰਭੂ ਪਰਮੇਸ਼ਰ ਵਾਹਿਗੁਰੂ ਦੀ ਸਿਫਤ ਹੋਵੇ ਨਾ, ਇਹੋ ਰਾਗ ਨਾਦ ਫਿਰ ਆਤਮਾ ਨੂੰ ਪਰਮਾਤਮਾ ਨਾਲ ਜੋੜ ਦਿੰਦੇ ਨੇ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਰਾਗ ਨਾਦ ਵਿੱਚ ਜੇ ਪਰਮੇਸ਼ਰ ਵਾਹਿਗੁਰੂ ਦੀ ਸਿਫਤ ਹੋਵੇ ਨਾ, ਇਹੋ ਰਾਗ ਨਾਦ ਫਿਰ ਆਤਮਾ ਨੂੰ ਪ੍ਰਮਾਤਮਾ ਨਾਲ ਮਿਲਾ ਦਿੰਦੇ ਨੇ। ਸਤਿਗੁਰੂ ਕਹਿੰਦੇ, ਗਲਾਸ ਵਿੱਚ ਕੋਈ ਅੰਮ੍ਰਿਤ ਰੂਪੀ ਦੁੱਧ ਪਾ ਲੇ, ਉਹਦਾ ਕੰਮ ਹੈ ਸੰਭਾਲਣਾ। ਗਲਾਸ ਵਿੱਚ ਕੋਈ ਬਿੱਖ ਪਾ ਲੇ, ਭਾਵ ਜ਼ਹਿਰ ਪਾ ਲੇ, ਇਹ ਗਲਾਸ ਦਾ ਕਸੂਰ ਨਹੀਂ ਹੈ, ਕਸੂਰ ਤਾਂ ਪਾਉਣ ਵਾਲੇ ਦਾ ਹੈ ਨਾ। ਵਿੱਚ ਦੁੱਧ ਪਾਉਣਾ ਹੈ ਗਲਾਸ ਦੇ ਵਿੱਚ ਜਾਂ ਬਿੱਖ ਪਾਉਣਾ ਹੈ, ਜ਼ਹਿਰ ਪਾਉਣਾ ਹੈ। ਏਦਾਂ ਰਾਗ ਦਾ ਕੋਈ ਕਸੂਰ ਨਹੀਂ, ਇਹ ਤਾਂ ਗਾਉਣ ਵਾਲੇ ਤੇ ਡਿਪੈਂਡ ਕਰਦਾ ਹੈ ਨਾ, ਇਹਦੇ ਵਿੱਚ ਗੰਦਨ ਮੰਦਨ ਗੀਤ ਬੋਲਣੇ ਨੇ ਤੇ ਜਾਂ ਇਹਦੇ ਤੇ ਪ੍ਰਭੂ ਵਾਹਿਗੁਰੂ ਦੀ ਸਿਫਤ ਕਰਨੀ ਹੈ। ਸਤਿਗੁਰੂ ਜੀ ਕਹਿੰਦੇ, ਪੀਰ ਜੀ, ਜੇ ਰਾਗਾਂ ਦੇ ਵਿੱਚ ਉਸ ਅਕਾਲ ਪੁਰਖ ਪਰਮ ਪਿਤਾ ਪਰਮੇਸ਼ਰ ਵਾਹਿਗੁਰੂ ਦੀ ਸਿਫਤ ਹੋ ਜਾਵੇ ਨਾ, ਇਹੋ ਹੀ ਰਾਗ ਪਰਮੇਸ਼ਰ ਦੀ ਸਿਫਤ ਦੇ ਸਦਕੇ ਆਤਮਾ ਨੂੰ ਪ੍ਰਮਾਤਮਾ ਨਾਲ ਮਿਲਾ ਦਿੰਦੇ ਨੇ। ਹੁਣ ਪੀਰ ਦਸਤਗੀਰ ਦੀ ਸੁਰ ਥੋੜੀ ਨੀਵੀਂ ਹੋ ਗਈ।
ਕਹਿੰਦਾ ਫਿਰ ਮੰਨਾਂਗਾ ਤੁਹਾਨੂੰ, ਮੇਰੇ ਨਾਲ ਚੱਲੋ ਤੁਸੀਂ। ਕਿੰਨੇ ਸਾਲ ਹੋ ਗਏ ਨੇ ਮੇਰੇ ਅੰਦਰ ਤਿੰਨ ਸਵਾਲ ਨੇ, ਤਿੰਨ ਸਵਾਲ, ਉਹ ਤਿੰਨਾਂ ਸਵਾਲਾਂ ਦਾ ਜਵਾਬ ਮੈਨੂੰ ਦੇ ਦਿਓ ਤੁਸੀਂ। ਹੁਣ ਪੀਰ ਦਸਤਗੀਰ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਭਾਈ ਮਰਦਾਨਾ ਜੀ ਨੂੰ ਆਪਣੇ ਨਾਲ ਲੈ ਗਿਆ। ਹੁਣ ਪੀਰ ਦਸਤਗੀਰ ਪਹਿਲਾ ਸਵਾਲ ਕਰਦਾ ਜੀ, ਕਹਿੰਦਾ ਇਹ ਗੁਰੂ ਨਾਨਕ ਪਾਤਸ਼ਾਹ ਜੀ ਰੱਬ ਹੈ? ਗੁਰੂ ਨਾਨਕ ਪਾਤਸ਼ਾਹ ਕਹਿੰਦੇ ਹਾਂ ਰੱਬ ਹੈ। ਹੇ ਗੁਰੂ ਨਾਨਕ ਜੀ, ਜੇ ਰੱਬ ਹੈ ਤੇ ਰੱਬ ਤੋਂ ਪਹਿਲਾਂ ਕੌਣ ਸੀ? ਤੇ ਉਸ ਵੇਲੇ ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਪੀਰ ਦਸਤਗੀਰ ਜੀ ਕੁਝ ਅਸ਼ਰਫੀਆਂ ਮੰਗਾਓ। ਪੀਰ ਸੋਚੀ ਪੈ ਗਿਆ, ਕਹਿੰਦਾ ਅਜੇ ਮੇਰੇ ਸਵਾਲ ਦਾ ਜਵਾਬ ਦਿੱਤਾ ਨਹੀਂ, ਭੇਟਾ ਪਹਿਲਾਂ ਹੀ ਮੰਗਾ ਲਈ ਹੈ। ਆਪਣੇ ਚੇਲੇ ਨੂੰ ਇਸ਼ਾਰਾ ਕੀਤਾ, ਅਸ਼ਰਫੀਆਂ ਆ ਗਈਆਂ ਜੀ। ਹੁਣ ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਪੀਰ ਜੀ ਇਹ ਅਸ਼ਰਫੀਆਂ ਦੀ ਗਿਣਤੀ ਕਰੋ। ਪੀਰ ਫਿਰ ਹੈਰਾਨ ਹੋ ਗਿਆ। ਹੁਣ ਸਵਾਲ ਦਾ ਜਵਾਬ ਚਾਹੀਦਾ ਸੀ, ਅਸ਼ਰਫੀਆਂ ਦੀ ਗਿਣਤੀ ਸ਼ੁਰੂ ਕਰ ਦਿੱਤੀ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ। ਬਾਬੇ ਨੇ ਇਸ਼ਾਰਾ ਕੀਤਾ ਰੁਕ ਜਾਓ। ਕਹਿੰਦੇ ਗਲਤੀ ਭੁੱਲ ਗਿਆ ਦਸਤਗੀਰ, ਦੁਬਾਰਾ ਗਿਣਤੀ ਕਰ, ਇੱਕ ਦੋ ਤਿੰਨ ਚਾਰ ਪੰਜ। ਫਿਰ ਇਸ਼ਾਰਾ ਕੀਤਾ, ਕਹਿੰਦੇ ਫਿਰ ਗਲਤੀ ਭੁੱਲ ਗਿਆ, ਗਿਣਤੀ ਭੁੱਲ ਗਿਆ, ਫਿਰ ਫਿਰ ਗਿਣਤੀ ਭੁੱਲ ਗਿਆ, ਦੁਬਾਰਾ ਗਿਣਤੀ ਕਰ, ਇੱਕ ਦੋ ਤਿੰਨ। ਬਾਬੇ ਨੇ ਫਿਰ ਇਸ਼ਾਰਾ ਕੀਤਾ, ਕਹਿੰਦੇ ਦਸਤਗੀਰ ਫਿਰ ਗਿਣਤੀ ਭੁੱਲ ਗਿਆ। ਹੁਣ ਸ਼ੁਰੂ ਕੀਤਾ ਇੱਕ, ਬਾਬੇ ਨੇ ਇਸ਼ਾਰਾ ਕੀਤਾ, ਦੁਬਾਰਾ ਗਿਣ, ਭੁੱਲ ਗਿਆ। ਸੋਚੀ ਪੈ ਗਿਆ, ਇਹ ਤਾਂ ਮੈਂ ਗਿਣਤੀ ਸ਼ੁਰੂ ਕੀਤੀ ਇੱਕ, ਇੱਥੇ ਕੀ ਭੁੱਲ ਗਿਆ? ਫਿਰ ਕਹਿੰਦਾ ਇੱਕ, ਬਾਬੇ ਨੇ ਕਿਹਾ ਫਿਰ ਖਿਲਾਰਤਾ, ਕਹਿੰਦੇ ਗਿਣਤੀ ਸਹੀ ਕਰ। ਕਹਿੰਦਾ ਇੱਕ, ਬਾਬੇ ਨੇ ਫਿਰ ਇਸ਼ਾਰਾ ਕੀਤਾ, ਕਹਿੰਦੇ ਦਸਤਗੀਰ ਪੀਰ ਫਿਰ ਗਿਣਤੀ ਭੁੱਲ ਗਿਆ। ਕਹਿੰਦਾ ਗੁਰੂ ਨਾਨਕ ਪਾਤਸ਼ਾਹ ਜੀ ਇੱਕ ਤੋਂ ਪਹਿਲਾਂ ਕੁਝ ਵੀ ਨਹੀਂ ਹੁੰਦਾ, ਇੱਕ ਤੋਂ ਪਹਿਲਾਂ ਕੁਝ ਵੀ ਨਹੀਂ ਹੈ, ਗਿਣਤੀ ਹੀ ਇੱਕ ਤੋਂ ਸ਼ੁਰੂ ਹੁੰਦੀ ਹੈ। ਕਹਿੰਦੇ ਤੇਰੇ ਸਵਾਲ ਦਾ ਜਵਾਬ ਹੀ, ਕਹਿੰਦਾ ਸਮਝਿਆ ਨਹੀਂ। ਕਹਿੰਦੇ ਤੁਸੀਂ ਆਖਿਆ ਸੀ ਰੱਬ ਤੋਂ ਪਹਿਲਾਂ ਕੌਣ ਹੈ? ਜਿੱਦਾਂ ਇੱਕ ਤੋਂ ਪਹਿਲਾਂ ਕੁਝ ਨਹੀਂ, ਇੱਕ ਤੋਂ ਪਹਿਲਾਂ ਵੀ ਇੱਕ ਹੀ ਹੈ, ਇਸੇ ਤਰ੍ਹਾਂ ਰੱਬ ਤੋਂ ਪਹਿਲਾਂ ਵੀ ਰੱਬ ਹੀ ਹੈ, ਹੋਰ ਕੁਝ ਨਹੀਂ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਸਤਿਗੁਰੂ ਦੂਜਾ ਸਵਾਲ ਮੇਰਾ ਹੁਣ, ਕਹਿੰਦਾ ਸਤਿਗੁਰੂ ਜੇ ਰੱਬ ਹੈ ਫਿਰ ਰੱਬ ਰਹਿੰਦਾ ਕਿੱਥੇ ਹੈ? ਉਹਦਾ ਟਿਕਾਣਾ ਕਿੱਥੇ ਹੈ ਰੱਬ ਦਾ? ਮਹਾਰਾਜ ਕਹਿੰਦੇ ਦਸਤਗੀਰ ਪੀਰ ਦੁੱਧ ਮੰਗਾ। ਕਹਿੰਦਾ ਸ਼ਾਇਦ ਬਾਬੇ ਨੂੰ ਭੁੱਖ ਲੱਗੀ ਹੈ। ਗੁਰੂ ਨਾਨਕ ਪਾਤਸ਼ਾਹ ਜੀ ਨੂੰ ਕਾਫੀ ਸਮੇਂ ਦੇ ਇੱਥੇ ਬੈਠੇ ਨੇ, ਚੇਲੇ ਨੂੰ ਇਸ਼ਾਰਾ ਕੀਤਾ, ਉਹ ਚੇਲਾ ਦੁੱਧ ਦਾ ਕਟੋਰਾ ਲੈ ਕੇ ਆਇਆ, ਸਤਿਗੁਰੂ ਦੇ ਅੱਗੇ ਰੱਖਿਆ। ਹੁਣ ਸਤਿਗੁਰੂ ਦੁੱਧ ਵੱਲ ਵੇਖਦੇ ਨੇ, ਕਹਿੰਦੇ ਪੀਰ ਦਸਤਗੀਰ ਦੁੱਧ ਵੱਲ ਵੇਖ। ਸਤਿਗੁਰੂ ਦੁੱਧ ਬਿਲਕੁਲ ਸ਼ੁੱਧ ਹੈ, ਇਹਦੇ 'ਚ ਕੋਈ ਮਿਲਾਵਟ ਨਹੀਂ ਹੈਗੀ। ਕਹਿੰਦੇ ਦੁੱਧ ਵੱਲ ਵੇਖ, ਧਿਆਨ ਨਾਲ ਵੇਖ। ਸਤਿਗੁਰੂ ਦੁੱਧ ਬਿਲਕੁਲ ਸਹੀ ਹੈ, ਕੋਈ ਵਿੱਚ ਮਿਲਾਇਆ ਨਹੀਂ, ਸ਼ੁੱਧ ਹੈ ਦੁੱਧ। ਸਤਿਗੁਰੂ ਨੇ ਵੇਖ ਦੁੱਧ ਵਿੱਚ ਕੀ ਹੈ। ਵਾਹਿਗੁਰੂ ਰੱਬ ਜਰੇ ਜਰੇ ਵਿੱਚ ਸਮਾਇਆ ਹੋਇਆ ਹੈ, ਬਸ ਉਹਨੂੰ ਵੇਖਣ ਵਾਸਤੇ ਘਾਲਣਾ ਘੱਲਣੀ ਪੈਂਦੀ ਹੈ, ਉਹਨੂੰ ਦਰਸ਼ਨ ਵਾਸਤੇ ਘਾਲਣਾ ਘੱਲਣੀ ਪੈਂਦੀ ਹੈ, ਭਾਵ ਉਹਦੇ ਯਾਦ ਨੂੰ ਹਿਰਦੇ 'ਚ ਵਸਾਉਣਾ ਪੈਂਦਾ ਹੈ।
ਉਹ ਪਰਮੇਸ਼ਰ ਕਣ ਕਣ ਵਿੱਚ ਵਸਦਾ ਹੈ, ਪੜ੍ਹਦੇ ਹੋ ਨਾ, ਘਟ ਘਟ ਮੈਂ ਹਰ ਜੂ ਬਸੇ। ਸਤਿਗੁਰੂ, ਮੇਰਾ ਤੀਸਰਾ ਸਵਾਲ, ਅਖੀਰਲਾ ਸਵਾਲ। ਬੇਨਤੀ ਹੈ, ਹੁਣ ਪੀਰ ਦੀ ਸੁਰ ਬਿਲਕੁਲ ਨੀਵੀਂ ਹੋ ਗਈ ਗੁਰਮੁਖੋ, ਸ਼ਰਧਾ ਵੱਜਣੀ ਸ਼ੁਰੂ ਹੋ ਗਈ। ਵੇਖ ਲਿਆ, ਇਹ ਸਤਮੂਰਤੀ ਨਿਰੰਜਨੀ ਜੋਤ ਹੈ ਗੁਰੂ ਨਾਨਕ ਪਾਤਸ਼ਾਹ ਜੀ। ਕਹਿੰਦਾ, ਹੇ ਗੁਰੂ ਨਾਨਕ ਪਾਤਸ਼ਾਹ ਜੀ, ਹੁਣ ਬੇਨਤੀ ਹੈ, ਤੁਹਾਡੀ ਗੱਲ ਮੰਨ ਲਈ, ਰੱਬ ਹੈ ਵੀ, ਰੱਬ ਜਰੇ ਜਰੇ ਤੇ ਵਸਦਾ ਹੈ, ਕਣ ਕਣ ਵਿੱਚ ਵਸਦਾ ਹੈ। ਸਤਿਗੁਰੂ, ਫਿਰ ਬੇਨਤੀ ਹੈ, ਰੱਬ ਕਰਦਾ ਕੀ ਹੈ, ਉਹਦਾ ਕੰਮ ਕੀ ਹੈ ਰੱਬ ਦਾ? ਤੇ ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ, ਕਿੰਨਾ ਸਮਾਂ ਹੋਇਆ ਤੂੰ ਆ ਉੱਚੀ ਜਗ੍ਹਾ ਤੇ ਬੈਠ ਕੇ ਸਾਨੂੰ ਸਵਾਲ ਤੇ ਸਵਾਲ ਪੁੱਛੀ ਜਾ ਰਿਹਾ। ਜਿਹਨੂੰ ਸਵਾਲ ਪੁੱਛੀਏ ਨਾ, ਉਹਨੂੰ ਉੱਚੀ ਜਗ੍ਹਾ ਤੇ ਬਿਠਾਈਦਾ। ਇਹਨੇ ਹੱਥ ਜੋੜ ਲਏ, ਕਹਿੰਦਾ, ਮਹਾਰਾਜ ਗਲਤੀ ਹੋ ਗਈ, ਆਓ ਮੇਰੇ ਸਿੰਘਾਸਨ ਤੁਸੀਂ ਬੈਠੋ, ਆਪ ਥੱਲੇ ਆ ਗਿਆ। ਤੇ ਕਹਿੰਦੇ, ਇੱਕ ਗਲਾਸ ਪਾਣੀ ਦਾ ਮੰਗਾ। ਇਹ ਪਾਣੀ ਲੈ ਕੇ ਆਇਆ ਗੁਰਮੁਖੋ, ਹੱਥ ਨੇ ਗਲਾਸ ਫੜਿਆ ਤੇ ਗੁਰੂ ਨਾਨਕ ਪਾਤਸ਼ਾਹ ਨੇ ਸਮਾਧੀ ਲਾ ਲਈ। ਦੋ ਮਿੰਟ, ਚਾਰ ਮਿੰਟ, ਪੰਜ ਮਿੰਟ ਬੀਤੇ, ਇਹ ਉੱਥੇ ਇਹ ਖਲੋਤਾ ਹੋਇਆ, ਕਿਉਂ? ਜਵਾਬ ਲੈਣਾ ਸੀ ਗੁਰਮੁਖੋ ਸਵਾਲ ਦਾ, ਤੀਸਰੇ ਸਵਾਲ ਦਾ। ਕੁਝ ਸਮੇਂ ਬਾਅਦ ਸਤਿਗੁਰੂ ਨੇ ਨੇਤਰ ਖੋਲੇ ਤੇ ਉਦਾਂ ਹੀ ਇਹ ਗਲਾਸ ਪਾਣੀ ਵਾਲਾ ਹੱਥ ਫੜ ਕੇ ਖਲੋਤਾ। ਕਹਿੰਦਾ, ਸਤਿਗੁਰੂ ਪਾਣੀ। ਸਤਿਗੁਰੂ ਨੇ ਸਵਾਲ ਕੀ ਸੀ ਤੇਰਾ? ਸਤਿਗੁਰੂ, ਤੀਸਰਾ ਇਹ ਸਵਾਲ ਸੀ ਕਿ ਰੱਬ ਕਰਦਾ ਕੀ ਹੈ, ਰੱਬ ਦਾ ਕੰਮ ਕੀ ਹੈ? ਸਿੰਘਾਸਨ ਵਾਲੇ ਨੂੰ ਥੱਲੇ ਬਿਠਾਉਂਦਾ ਹੈ ਤੇ ਥੱਲੇ ਵਾਲੇ ਨੂੰ ਸਿੰਘਾਸਨ ਤੇ ਬਿਠਾ ਦਿੰਦਾ ਹੈ। ਕਹਿੰਦੇ, ਕੁਝ ਸਮਾਂ ਪਹਿਲਾਂ ਅਸੀਂ ਜ਼ਮੀਨ ਤੇ ਸਾਂ, ਤੂੰ ਸਿੰਘਾਸਨ ਤੇ ਬੈਠਾ ਸਾਂ। ਹੁਣ ਵੇਖ ਰੱਬ ਦੀ ਕਰਾਮਾਤ, ਰੱਬ ਦੀ ਲੀਲਾ ਵੇਖ, ਤੂੰ ਜ਼ਮੀਨ ਤੇ ਪਾਣੀ ਦਾ ਗਲਾਸ ਫੜ ਕੇ ਖਲੋਤਾ ਪਿਆ ਵਾਂ, ਅਸੀਂ ਸਿੰਘਾਸਨ ਤੇ ਬੈਠੇ ਆਂ। ਭੇਖਾਰੀ ਤੇ ਰਾਜ ਕਰਾਵੇ ਰਾਜੇ ਤੇ। ਕਿਤੇ ਰੱਬ ਇਹੋ ਕੰਮ ਕਰਦਾ ਹੀ, ਅਰਸ਼ਾਂ ਤੋਂ ਫਰਸ਼ਾਂ ਤੇ, ਫਰਸ਼ਾਂ ਤੋਂ ਅਰਸ਼ਾਂ ਤੇ ਲੈ ਜਾਂਦਾ ਹੈ ਤੇ ਅਰਸ਼ਾਂ ਤੋਂ ਫਰਸ਼ਾਂ ਤੇ ਲੈ ਆਉਂਦਾ ਹੈ। ਕਦੀ ਘਮੰਡ ਨਾ ਕਰਿਓ। ਕਬੀਰ ਗਰਬ ਨਾ ਕੀਜੀਏ, ਰੰਕ ਨਾ ਹਸੀਏ ਕੋਏ, ਅਜੇ ਸੋ ਨਾਉ ਸਮੁੰਦ ਮੈਂ ਕਿਆ ਜਾਣਾ ਕਿਆ ਹੋਏ। ਤੇਰੀ ਬੇੜੀ ਵੀ ਅਜੇ ਸੰਸਾਰ ਰੂਪੀ ਸਮੁੰਦਰ 'ਚ ਹੈ, ਪਤਾ ਨਹੀਂ ਕਿਹੜੇ ਵੇਲੇ ਕੀ ਹੋ ਜਾਣਾ ਹੈ। ਇੱਥੇ ਇਹੋ ਭਲਾਈ ਕਰਨੀ ਹੈ, ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨਾ ਜਾਣੇ ਮੇਰਾ। ਗੁਰਮੁਖੋ, ਪੀਰ ਦਸਤਗੀਰ ਨੇ ਫਿਰ ਜਦੋਂ ਸਤਿਗੁਰ ਦੇ ਚਰਨਾਂ ਤੇ ਨਮਸਕਾਰ ਕੀਤੀ, ਫਿਰ ਅੱਜ ਤਸੱਲੀ ਹੋ ਗਈ। ਕਹਿੰਦਾ, ਬਾਬਾ ਨਾਨਕ, ਅੱਜ ਮੇਰੀ ਤਸੱਲੀ ਹੋ ਗਈ ਹੈ, ਤੂੰ ਸੱਚਮੁੱਚ ਨਿਰੰਕਾਰ ਦੀ ਜੋਤ ਆ, ਤੂੰ ਆਪ ਅੱਲਾ ਦਾ ਰੂਪ ਆ। ਤੇ ਕਹਿੰਦੇ ਫਿਰ ਪੀਰ ਦਸਤਗੀਰ ਨੇ ਨਾ ਉੱਥੇ ਗੁਰੂ ਨਾਨਕ ਪਾਤਸ਼ਾਹ ਦੇ ਪਿਆਰ ਦੇ ਵਿੱਚ ਇੱਕ ਬੜੀ ਸੋਹਣੀ ਇਮਾਰਤ ਬਣਾਈ ਉੱਥੇ, ਤੇ ਉਹਦੇ ਉੱਪਰ ਲਿਖਿਆ ਫਿਰ ਕਿ ਇੱਥੇ ਗੁਰੂ ਨਾਨਕ ਪਾਤਸ਼ਾਹ ਜੀ ਆਏ ਇਹ ਨਗਰ ਦੇ ਵਿੱਚ।
ਸਤਸੰਗੀਓ, ਹਿੰਦੁਸਤਾਨ ਤੋਂ, ਭਾਰਤ ਤੋਂ ਆਨੰਦਾ ਦਿੱਤਿਆ ਜੀ ਹੋਏ ਨੇ ਸਾਧੂ ਇੱਕ। ਉੱਨੀ ਸੌ ਵੀਹ ਦੇ ਵਿੱਚ ਜਦੋਂ ਉਹ ਬਗਦਾਦ ਗਏ ਨਾ, ਬਗਦਾਦ, ਉਹਨਾਂ ਨੇ ਉਹ ਇਮਾਰਤ ਵੇਖੀ ਬਗਦਾਦ ਦੀ, ਜਦੋਂ ਉੱਥੇ ਗੁਰੂ ਨਾਨਕ ਪਾਤਸ਼ਾਹ ਦੀਆਂ ਵਡਿਆਈਆਂ ਲਿਖੀਆਂ ਹੋਈਆਂ ਨੇ। ਜਦੋਂ ਉਹ ਲਾਈਨਾਂ ਪੜ੍ਹੀਆਂ ਉਹਨਾਂ ਨੇ, ਇੱਥੇ ਗੁਰੂ ਨਾਨਕ ਪਾਤਸ਼ਾਹ ਜੀ ਆਏ ਸਨ, ਤਾਂ ਉਹਨਾਂ ਨੇ ਇੱਕ ਕਿਤਾਬ ਲਿਖੀ ਜੀ।
ਸਤਿ ਸ੍ਰੀ ਅਕਾਲ।
ਵਾਹ ਵਾਹ।
ਸਤਿ ਸ੍ਰੀ ਅਕਾਲ।
ਮੈਂ ਅਖੀਰਲੀ ਗੱਲ ਕਰਕੇ ਸਮਾਪਤੀ ਕਰਾਂ, ਅਗਲਾ ਸਮਾਂ ਭਾਈ ਸਾਹਿਬ ਜੀ ਦਾ ਹੈ। ਇਹ ਆਨੰਦਾ ਦਿੱਤਿਆ ਸਾਧੂ ਜਿਹੜਾ ਨਾ, ਜਦੋਂ ਗੁਰੂ ਨਾਨਕ ਪਾਤਸ਼ਾਹ ਦੀ ਵਡਿਆਈ ਦੀਆਂ ਉਹ ਲਾਈਨਾਂ ਪੜ੍ਹੀਆਂ ਨਾ, ਇਹਨੇ ਕਿਤਾਬ ਲਿਖੀ ਸਨ ਆਫ ਵਰਲਡ, ਉਹਦੇ 'ਚ ਫਿਰ ਜ਼ਿਕਰ ਕਰਦਾ ਗੁਰਮੁਖੋ। ਇਹਨੇ ਫਿਰ ਗੁਰੂ ਨਾਨਕ ਪਾਤਸ਼ਾਹ ਜੀ ਦੀ ਵਡਿਆਈ ਦੀ ਕਵਿਤਾ ਵੀ ਲਿਖੀ ਉੱਥੇ। ਇਹਨੇ ਆਖਿਆ, ਫਿਰ ਲਿਖਿਆ ਹੋਇਆ, ਸੰਸਾਰ ਦਾ ਭਲਾ ਕਰਦਿਆਂ ਕਰਦਿਆਂ ਗੁਰੂ ਨਾਨਕ ਪਾਤਸ਼ਾਹ ਜੀ ਬਗਦਾਦ ਪਹੁੰਚੇ। ਬਗਦਾਦ ਦੇ ਲੋਕ ਵੀ ਗੁਰੂ ਨਾਨਕ ਪਾਤਸ਼ਾਹ ਨਾਲ ਅਥਾਹ ਪਿਆਰ ਕਰਦੇ ਨੇ ਤੇ ਅੱਜ ਵੀ ਤਿੰਨ ਕਹਾਵਤਾਂ ਬਗਦਾਦ ਦੇ ਵਿੱਚ ਮਸ਼ਹੂਰ ਨੇ। ਪਹਿਲੀ ਕਹਾਵਤ ਹੈ ਇਤਨਾ ਬਾਬਾ ਨਾਨਕ। ਉੱਥੇ ਦੇ ਲੋਕ ਅੱਜ ਵੀ ਇਹ ਗੱਲ ਕਹਿੰਦੇ ਨੇ, ਇਤਨਾ ਬਾਬਾ ਨਾਨਕ। ਇਹਦੇ ਤੋਂ ਭਾਵ ਹੈ ਜੋ ਕੋਈ ਦਾਅਵਾ ਕਰੇ ਨਾ, ਮੈਂ ਇਹ ਵੀ ਕੰਮ ਕਰ ਲਾਂਗਾ, ਮੈਂ ਇਹ ਵੀ ਕੰਮ ਕਰ ਲਾਂਗਾ, ਮੈਂ ਸਾਰੇ ਕੰਮ ਕਰ ਸਕਦਾ, ਫਿਰ ਉੱਥੋਂ ਦੇ ਲੋਕ ਕਹਿੰਦੇ ਨੇ ਇਤਨਾ ਬਾਬਾ ਨਾਨਕ, ਭਾਵ ਤੂੰ ਕੋਈ ਬਾਬਾ ਨਾਨਕ ਵਾ ਜੋ ਸਾਰੇ ਕੰਮ ਕਰ ਲੇਗਾ? ਬਾਬਾ ਨਾਨਕ ਕੇਵਲ ਸਾਰੇ ਕੰਮ ਕਰ ਸਕਦਾ ਹੈ। ਦੂਸਰੀ ਕਹਾਵਤ ਹੈ ਅਬਾਲਕ ਬਾਬਾ ਨਾਨਕ। ਜਦੋਂ ਕੋਈ ਉੱਥੇ ਢੋਂਗ ਕਰਦਾ ਹੈ, ਪਖੰਡ ਕਰਦਾ ਹੈ, ਫਿਰ ਉਹ ਲੋਕ ਕਹਿੰਦੇ ਨੇ ਅਬਾਲਕ ਬਾਬਾ ਨਾਨਕ, ਕਹਿੰਦੇ ਇਹ ਢੋਂਗੀ ਹੈ, ਬਾਬੇ ਨਾਨਕ ਦੀ ਰੀਸ ਕਰਦਾ ਪਿਆ ਹੈ। ਤਾਂ ਤੀਸਰੀ ਹੈ ਕਹਾਵਤ ਅਨਾ ਮੂੰਹ ਬਾਬਾ ਨਾਨਕ। ਜਦੋਂ ਕੋਈ ਕਿਸੇ ਨੂੰ ਕੋਈ ਸਵਾਲ ਪੁੱਛੇ, ਉਹ ਜਵਾਬ ਦੇ ਦੇਵੇ। ਇੱਕ ਸਵਾਲ ਦਾ ਜਵਾਬ ਦਿੱਤਾ, ਫਿਰ ਦੂਸਰਾ ਸਵਾਲ ਪੁੱਛਿਆ, ਉਹਦਾ ਜਵਾਬ ਦਿੱਤਾ, ਫਿਰ ਤੀਸਰਾ ਸਵਾਲ ਪੁੱਛਿਆ, ਉਹਦਾ ਜਵਾਬ ਦਿੱਤਾ। ਜਦੋਂ ਸਵਾਲ ਕਰਨ ਵਾਲਾ ਸਵਾਲ ਤੇ ਸਵਾਲ ਕਰੀ ਜਾਵੇ ਨਾ, ਫਿਰ ਅੱਗੋਂ ਉਹ ਕਹਿੰਦਾ, ਜਵਾਬ ਦੇਣ ਵਾਲਾ ਕਹਿੰਦਾ, ਅਨਾ ਮੂੰਹ ਬਾਬਾ ਨਾਨਕ, ਉਹ ਭਰਾਵਾ ਮੈਂ ਕੋਈ ਬਾਬਾ ਨਾਨਕ ਨਹੀਂ ਜੋ ਤੇਰੇ ਸਾਰੇ ਸਵਾਲਾਂ ਦਾ ਜਵਾਬ ਦੇ ਦੇਵਾਂ। ਬਾਬਾ ਨਾਨਕ ਜੀ ਕੇਵਲ ਤੇ ਕੇਵਲ ਸਾਰੇ ਸਵਾਲਾਂ ਦਾ ਜਵਾਬ ਦੇ ਸਕਦੇ ਨੇ। ਅੱਜ ਵੀ ਤਿੰਨ ਕਹਾਵਤਾਂ ਬਗਦਾਦ ਦੇ ਵਿੱਚ ਮਸ਼ਹੂਰ ਨੇ, ਜਿੱਥੇ ਸਤਿਗੁਰ ਨੇ ਚਰਨ ਪਾਏ। ਸਤਿਗੁਰ ਕਿਰਪਾ ਕਰਨ, ਸਤਿਗੁਰ ਬਖਸ਼ਿਸ਼ ਕਰਨ। ਆਓ ਗੁਰਮੁਖ ਅਗਾਂਹ ਨਹੀਂ ਜਾਂਦੇ।